ਮੈਂ ਮੈਂ ਚਲੋ ਮੈਂ ਕਹਿ ਰਿਹਾ ਮਗਰ ਮੈਂ ਕਦੀ ਬੰਬੇ ਨਹੀਂ ਜਾਣਾ ਚਾਹੁੰਦਾ ਇਸ ਤੋਂ ਬਾਅਦ।
<laughs> Why?
ਮੈਂ ਬੰਬੇ ਨਹੀਂ ਕੰਮ ਕਰਨਾ ਚਾਹੁੰਦਾ। ਬੰਬੇ ਮੈਨੂੰ ਬਹੁਤ ਤੰਗ ਕੀਤਾ,
ਉਹ ਕਿਉਂ?
Why?
ਭਾਵੇਂ ਤੁਸੀਂ ਲਾ ਲਓ ਐਡੀਟਿੰਗ ਤੋਂ ਲੈ ਕੇ, ਮੈਂ ਆਖਿਆ ਮੈਂ ਸਭ ਤੋਂ ਵਧੀਆ ਐਡੀਟਰ ਤੋਂ, ਹਜੇ ਮੈਂ ਖੁਦ ਐਡੀਟਰ ਹਾਂ।
ਹਾਂਜੀ, ਆਪਣੀ ਹੋਈ ਸੀ ਗੱਲ, ਤੁਸੀਂ ਕਹਿੰਦੇ ਸੀ ਵੀ ਉਹ।
ਹਾਂ, ਮੈਂ ਮੈਂ ਸਭ ਤੋਂ ਵਧੀਆ ਸਾਊਂਡ ਵਾਲੇ ਤੋਂ ਕੰਮ ਕਰਾਉਣਾ, ਮੈਂ ਸਭ ਤੋਂ ਵਧੀਆ, ਮੇਰਾ ਇਹ ਸੀ ਵੀ ਮੈਂ ਸਭ ਤੋਂ ਵਧੀਆ ਟੌਪ ਦੀ ਇੰਡਸਟਰੀ 'ਚ ਜਾ ਕੇ ਕੰਮ ਕਰਾਉਣਾ।
ਹਾਂ ਹਾਂ
ਮਗਰ ਜੋ ਉੱਥੇ ਛਿੱਲ ਹੁੰਦੇ ਕੋਈ ਹਿਸਾਬ ਨਹੀਂ, ਟਾਈਮ ਵੇਸਟ ਕਰਦੇ ਇੰਨਾ ਹਿਸਾਬ ਨਹੀਂ। ਸੋ ਮੈਨੂੰ ਇਹ ਸਿੱਖਿਆ ਮਿਲੀ ਵੀ ਕੰਮ ਕਰੋ, ਖੁਦ ਕਰ ਲਓ, ਭਾਵੇਂ ਥੋੜ੍ਹਾ ਕਰ ਲਓ, ਮਗਰ ਜਿਹੜੀ ਜਿਹੜੀ ਜਿੰਨਾ ਤੁਸੀਂ ਵੱਡਾ ਸੋਚ ਕੇ ਕੰਮ ਕਰਾਓਗੇ ਨਾ, ਓਨਾ ਹੀ ਤੁਹਾਨੂੰ ਉਹ ਪਿੱਛੇ ਕਰਨਗੇ, ਕਿਉਂਕਿ ਤੁਹਾਨੂੰ ਕੋਈ ਪੈਸਿਆਂ ਨਾਲ ਨਹੀਂ ਇੰਡਸਟਰੀ ਚੱਲਦੀ, ਇਹ ਚੱਲਦੀ ਹੈ ਇੰਡਸਟਰੀ ਵੀ ਅਸੀਂ ਇਹ ਬੰਦੇ ਦਾ ਲੈਵਲ ਕਿੰਨਾ ਵਾ, ਇਹ ਬੰਦੇ ਦੀ ਐਫਰਟ ਨਹੀਂ ਵੇਖਦੇ, ਬੰਦੇ ਦਾ ਬੰਦੇ ਦਾ ਉਹ ਖਰਾਬ ਕਰ ਦਿੰਦੇ ਆ।
ਹਾਂ ਹਾਂਜੀ, ਓਕੇ, ਹੂੰ ਓਕੇ, ਹਾਂਜੀ ਹਾਂਜੀ, ਓਕੇ,
ਸੋ ਜਿਹੜੀ ਚੀਜ਼ ਦਸ ਗੁਣਾ ਬੈਟਰ ਹੋ ਸਕਦੀ ਸੀ, ਉਹਨੂੰ ਇੱਕ ਗੁਣਾ ਕਰਕੇ ਕਰ ਦਿੰਦੇ, ਨਹੀਂ ਨਹੀਂ ਹੋ ਗਿਆ ਇਹ ਤਾਂ, ਅਬ ਹਮ ਉੱਠ ਗਏ ਹੈ, ਅਬ ਹਮ ਬੈਠ ਨਹੀਂ ਸਕਤੇ ਇਸ ਪਰ।
ਹਾਂਜੀ, ਅੱਛਾ, ਓ
ਸੋ ਸੋ ਮੈਂ ਮੈਂ ਇਹ ਕਮੀ ਫੀ ਫੀਲ ਕੀਤੀ। ਉਹ ਜਿਹੜੀ ਫਾਈਲ ਜੇ ਮੇਰੇ ਕੋਲ ਹੁੰਦੀ, ਮੈਂ ਚਾਰ ਚੰਦ ਲਾ ਲੈਣੇ ਸੀ।
ਹਾਂ, ਰਾਈਟ,
ਮੈਂ ਫਾਈਲਾਂ ਨੂੰ ਫੜਾ ਕੇ ਗਲਤੀ ਕਰ ਲਈ, ਮੇਰੇ ਕੋਲ ਹਾਰਡ ਡਰਾਈਵ ਸਟਕ ਹੋ ਗਈ।
ਓਕੇ,
ਮੈਂ ਨਾ ਤੇ ਮੈਂ ਮੈਨੂੰ ਉਹ ਚੀਜ਼ਾਂ ਰਿਅਲਾਈਜ਼ ਹੋਈਆਂ ਵੀ ਮੈਂ ਜੇ ਹੁਣ ਅੱਗੇ ਤੋਂ ਕੰਮ ਕਰਨਾ, ਮੈਂ ਖੁਦ ਕਰਨਾ, ਮੈਂ ਜਾਣਾ ਹੀ ਨਹੀਂ ਬੰਬੇ।
ਰਾਈਟ, ਹਾਂ, ਜੇ ਨੌਲੇਜ ਹੈ ਤਾਂ why not.
ਹਾਂ।